ਆਹ ਕੀ ਹੋ ਰਿਹਾ? NDRF ਦੀਆਂ ਟੀਮਾਂ ਜਿਹੜੀਆਂ ਕਿਉਂ ਮੁਕਤਸਰ ਦੀਆਂ ਬਠਿੰਡਾ ਰੋਡ ਤੇ ਸਥਿਤ ਨਹਿਰਾਂ ਦੇ ਉੱਤੇ, ਸਰਹਿੰਦ ਫੀਡਰ ਦੇ ਉੱਤੇ ਇਸ ਤਰ੍ਹਾਂ ਕਰ ਰਹੀਆਂ ਨੇ? ਕੀ ਘਟਨਾ ਜਿਹੜੀ ਹੋਈ ਹੈ ਸਰਹਿੰਦ ਫੀਡਰ ਦੀਆਂ ਨਹਿਰਾਂ ਦੇ ਉੱਤੇ? ਕਿਉਂ ਇੰਨੇ ਸਾਰੇ ਲੋਕ ਜਿਹੜੇ ਕਿਸ਼ਤੀਆਂ ਦੇ ਵਿੱਚ ਸਵਾਰ ਹੋਏ ਨੇ? ਕੀ ਕਾਰਨ ਹੈ ਜਿਹੜਾ ਇਸ ਦੇ ਪਿੱਛੇ ਜਿਹੜਾ ਕਿਸ਼ਤੀਆਂ ਤੇ ਸਵਾਰ ਹੋ ਰਹੇ ਨੇ? ਮਾਮਲਾ ਕੀ ਹੈ ਆਖਿਰ? ਕਿਉਂ ਇਹ ਸਭ ਲੋਕ ਇਕੱਠਾ ਇਸ ਤਰ੍ਹਾਂ ਕਿਸ਼ਤੀਆਂ ਦੇ ਵਿੱਚ ਬੈਠੇ ਹੋਏ ਨੇ? ਦਰਅਸਲ ਇਹ ਕੁਛ ਨਹੀਂ, ਜਿਹੜੇ NDRF team ਵਿਭਾਗ ਦੇ ਵਿੱਚ ਜਿਹੜੇ ਕੁਛ ਕਰਮਚਾਰੀ ਮੁਲਾਜ਼ਮ ਨਵੇਂ ਭਰਤੀ ਹੋਏ ਨੇ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਵੀ ਹੜ੍ਹ ਦੇ ਵਿੱਚ ਜਾਂ ਕਿਸੇ ਆਪਾਤਕਾਲੀਨ ਸਥਿਤੀ ਦੇ ਵਿੱਚ ਕਿਸੇ ਵਿਅਕਤੀ ਵਿਸ਼ੇਸ਼ ਦੀ ਜਾਂ ਕਿਸੇ ਵਿਅਕਤੀ ਦੀ ਜਾਨ ਨੂੰ ਕਿਸ ਤਰ੍ਹਾਂ ਬਚਾਉਣਾ ਜਾਂ ਕਿਸੇ ਐਕਸੀਡੈਂਟ ਨੂੰ ਕਿਸ ਤਰ੍ਹਾਂ ਜਿਹੜਾ ਲੋਕਾਂ ਦੀ ਜਿਹੜੀ ਜਾਨ ਬਚਾਉਣ ਦੀ ਜਿਹੜੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਕਿਸ ਤਰ੍ਹਾਂ ਕਿਸ਼ਤੀਆਂ ਤੇ ਚੜ੍ਹਾਉਣਾ, ਕਿਸ ਤਰ੍ਹਾਂ ਉਹਨਾਂ ਦੀ ਜਿਹੜੀ ਸੁਰੱਖਿਆ ਥਾਵਾਂ ਤੇ ਉਹਨਾਂ ਨੂੰ ਲੈ ਕੇ ਜਾਣਾ, ਇਹ ਸਭ ਟ੍ਰੇਨਿੰਗ ਹੋ ਰਹੀ ਹੈ। ਇਹ ਟ੍ਰੇਨਿੰਗ ਹੋ ਰਹੀ ਹੈ ਮੁਕਤਸਰ ਦੇ ਬਠਿੰਡਾ ਰੋਡ ਦੇ ਉੱਤੇ। ਬਾਕੀ ਤਸਵੀਰਾਂ ਤੁਹਾਡੇ ਸਾਹਮਣੇ ਨੇ, ਦੇਖੋ ਕੀ ਕੁਛ ਮੌਕ ਡਰਿਲ ਦੇ ਵਿੱਚ ਹੋ ਰਿਹਾ ਹੈ। ਇਸ ਟਾਈਮ ਅਸੀਂ ਮੌਜੂਦ ਹਾਂ ਮੁਕਤਸਰ ਸਾਹਿਬ ਦੇ ਬਠਿੰਡਾ ਰੋਡ ਦੇ ਉੱਤੇ ਸਰਹਿੰਦ ਫੀਡਰ ਨਹਿਰ ਦੇ ਉੱਪਰ, ਜਿੱਥੇ NDRF team ਦੀ ਵਿਭਾਗ ਵੱਲੋਂ ਜਿਹੜੇ ਆਪਣੇ ਨਵੀਂ ਭਰਤੀ ਹੋਏ ਹੈ, ਉਹਨਾਂ ਨੂੰ ਜਿਹੜੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਤੁਸੀਂ ਮੇਰੇ ਮਗਰ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਜਿਹੜੇ ਟ੍ਰੇਨੀ ਹੈ, ਜਿਹੜੇ ਕਿਸ਼ਤੀਆਂ ਦੇ ਵਿੱਚ ਸਵਾਰ ਹੈ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਵੀ ਕਿਸ ਤਰ੍ਹਾਂ ਜੇ ਕੋਈ ਐਮਰਜੈਂਸੀ ਦੀ ਘਟਨਾ ਹੁੰਦੀ ਹੈ ਜਾਂ ਕੋਈ ਕਾਰ ਜਾਂ ਕੋਈ ਵਿਅਕਤੀ ਜਿਹੜਾ ਨਹਿਰ ਦੇ ਵਿੱਚ ਡੁੱਬ ਰਿਹਾ ਹੋਵੇ, ਉਸ ਨੂੰ ਕਿਸ ਤਰ੍ਹਾਂ ਬਚਾਉਣਾ ਹੈ ਤੇ ਕਿਸ ਤਰ੍ਹਾਂ ਉਹਦੀ ਜਾਨ ਬਚਾਉਣੀ ਹੈ। ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜੇ ਬੋਰਡ ਵੀ ਲੱਗੇ ਹੋਏ ਆ, PPE kit ਬਾਰੇ ਦੱਸਿਆ ਹੋਇਆ ਤੇ ਕਿਸ ਤਰ੍ਹਾਂ ਨਹਿਰ ਦੇ ਵਿੱਚੋਂ ਜਿਹੜਾ ਡੁੱਬ ਰਿਹਾ ਵਿਅਕਤੀ ਹੈ, ਐਮਰਜੈਂਸੀ ਦੇ ਉੱਤੇ ਜਿਹੜੀ ਉਹਨਾਂ ਦੀ ਕਿਸ ਤਰ੍ਹਾਂ ਜਿਹੜੀ ਜਾਨ ਬਚਾਉਣੀ ਹੈ, ਉਸ ਦੀ ਜਿਹੜੀ ਸਾਰੀ ਜਿਹੜੀ ਜਾਣਕਾਰੀ ਹੈ ਉਹਨਾਂ ਨੂੰ ਦਿੱਤੀ ਜਾਵੇਗੀ ਅਤੇ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਵੇ ਕਿ ਕਿਸ ਤਰ੍ਹਾਂ ਐਮਰਜੈਂਸੀ ਦੇ ਵਿੱਚ ਜਿਹੜੇ ਤੁਸੀਂ ਕਦਮ ਚੱਕਣੇ ਆ। ਨਾਲ ਹੀ ਤੁਸੀਂ ਇੱਧਰ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਜਿਹੜੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆਈਆਂ ਹੋਈਆਂ, ਨਾਲ ਹੀ ਉਹਨਾਂ ਨੂੰ ਵੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਵੀ ਐਮਰਜੈਂਸੀ ਦੇ ਉੱਤੇ ਕਿਸ ਤਰ੍ਹਾਂ ਨਾਲ ਸਟੈਪ ਬਾਏ ਸਟੈਪ ਅੱਗੇ ਵਧਣਾ ਜਾਂ ਕਿਸ ਤਰ੍ਹਾਂ ਦੇ ਜਿਹੜੇ ਡਿਸੀਜਨ ਜਿਹੜੇ ਲੈਣੇ ਹੁੰਦੇ ਆ। ਨਾਲ ਹੀ ਤੁਸੀਂ ਇੱਥੇ ਟੈਂਟ ਵੀ ਦੇਖ ਸਕਦੇ ਹੋ ਜਿਹੜੇ ਲੱਗੇ ਹੋਏ ਨੇ ਵੀ ਘਟਨਾ ਜਦੋਂ ਵੀ ਕੋਈ ਹੁੰਦੀ ਹੈ ਤਾਂ ਕਿਸ ਤਰ੍ਹਾਂ ਜਿਹੜੇ ਆਪਦੇ ਅਸਥਾਈ ਜਿਹੜੇ ਟੈਂਟ ਲਗਾ ਕੇ ਕਿਸ ਤਰ੍ਹਾਂ ਜਿਹੜਾ ਆਪਦਾ ਸਾਜੋ ਸਮਾਨ ਜਿਹੜਾ ਰੱਖਣਾ ਹੈ। ਅਤੇ ਨਾਲ ਹੀ ਤੁਸੀਂ ਮੌਕ ਐਕਸ ਫਲੱਡ ਵਾਲੀ ਵੈਨ ਵੀ ਜਿਹੜੀ ਦੇਖ ਸਕਦੇ ਹੋ ਵੀ ਉੱਥੇ ਦੱਸਿਆ ਹੋਇਆ ਵੀ ਕਿਸ ਤਰ੍ਹਾਂ ਸਮਾਨ ਜਿਹੜਾ ਆਪਣੇ ਕੋਲੇ ਹੋਵੇ ਤੇ ਬੰਦੇ ਦੀ ਜਿਹੜੀ ਜਾਨ ਬਚ ਸਕਦੀ ਹੈ, ਜਿਹੜਾ ਕੋਈ ਬੰਦਾ ਡੁੱਬ ਰਿਹਾ ਹੋਵੇ, ਕਿਸ ਤਰ੍ਹਾਂ ਉਸ ਦੀ ਜਾਨ ਨੂੰ ਜਿਹੜਾ ਬਚਾਉਣਾ ਚਾਹੀਦਾ ਹੈ। ਇਹ ਸਭ ਜਿਹੜੀਆਂ ਚੀਜ਼ਾਂ ਇਸ ਡਰਿਲ ਦੇ ਵਿੱਚ ਸਿਖਾਈਆਂ ਜਾਂਦੀਆਂ ਹਨ। ਇਹ ਡਰਿਲ ਜਿਹੜੀ ਚੱਲ ਰਹੀ ਹੈ ਸ਼੍ਰੀ ਮੁਕਤਸਰ ਸਾਹਿਬ ਦੇ ਬਠਿੰਡਾ ਰੋਡ ਦੇ ਉੱਤੇ ਜਿਹੜੀ ਸਰਹਿੰਦ ਫੀਡਰ ਹੈ, ਮੌਕ ਡਰਿਲ ਚੱਲ ਰਹੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, NDRF ਵਿਭਾਗ ਦੇ ਜਿਹੜੇ ਕਰਮਚਾਰੀ ਪਹੁੰਚੇ ਹੈ, ਜਿਹੜੇ ਆਪਣੇ ਜੂਨੀਅਰ ਹੈ, ਜਿਹੜੇ ਨਵੇਂ ਭਰਤੀ ਹੋਏ ਆ, ਉਹਨਾਂ ਨੂੰ ਜਿਹੜੀ ਟ੍ਰੇਨਿੰਗ ਦੇ ਰਹੇ ਨੇ। ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਦੋ ਕਿਸ਼ਤੀਆਂ ਜਿਹੜੀਆਂ ਸਰਹਿੰਦ ਫੀਡਰ ਦੇ ਵਿੱਚ ਉਤਾਰੀਆਂ ਹੋਈਆਂ ਤੇ ਉਹਨਾਂ ਨੂੰ ਸਿਖਾਇਆ ਜਾ ਰਿਹਾ ਕਿਸ ਤਰ੍ਹਾਂ ਜਿਹੜੀ ਬੋਟ ਦੇ ਵਿੱਚ ਸਿਟਿੰਗ ਕਰਨੀ ਹੈ ਜਾਂ ਕਿਸ ਤਰ੍ਹਾਂ ਐਮਰਜੈਂਸੀ ਦੇ ਵਿੱਚ ਜਿਹੜਾ ਲੋਕਾਂ ਦੀ ਜਾਨ ਬਚਾਉਣੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ ਤਾਂ ਹੋਰ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਵਾਂਗੇ। ਜਿਵੇਂ ਹੀ ਇਹਨਾਂ ਦੇ ਕੋਈ ਅਫਸਰ ਜਾਂ ਇਹਨਾਂ ਦਾ ਕੋਈ ਸੀਨੀਅਰ ਆਉਂਦਾ, ਉਹਨਾਂ ਨਾਲ ਗੱਲ ਵੀ ਕਰਾਵਾਂਗੇ ਤੁਹਾਡੀ। ਵਧੇਰੇ ਜਾਣਕਾਰੀ ਲਈ ਚੈਨਲ ਨੂੰ ਫੋਲੋ ਕਰੋ ਅਤੇ ਵੇਖਦੇ ਰਹੋ MUKTSAR 360 DEGREE channel. ਧੰਨਵਾਦ।
ਮੈਂ ਕੇਵਲ ਕੁਮਾਰ, BDPO ਸ਼੍ਰੀ ਮੁਕਤਸਰ ਸਾਹਿਬ।
ਜਿਹੜਾ ਅੱਜ ਇਹ NDRF ਦੀਆਂ ਟੀਮਾਂ, ਸਿਵਲ ਪ੍ਰਸ਼ਾਸਨ ਇਕੱਠਾ ਹੋਇਆ, ਉਹ ਕੀ ਚੱਲ ਰਿਹਾ?
ਇਹ NDRF ਦੀਆਂ ਟੀਮਾਂ ਇਹ ਜਿਹੜੀ ਮਤਲਬ ਮੋਕ ਡਰਿਲ ਕਰਨ ਲਈ ਆਈਆਂ, ਜੇ ਕਿਸ ਤਰ੍ਹਾਂ ਕੋਈ ਨਹਿਰ ਟੁੱਟ ਜਾਂਦੀ ਹੈ, ਉਹਦੇ ਵਿੱਚ ਲੋਕਾਂ ਨੂੰ ਕਿਸ ਤਰ੍ਹਾਂ ਬਚਾਉਣਾ ਹੈ, ਜਾਂ ਕੋਈ ਨਹਿਰ ਦੇ ਵਿੱਚ ਕੋਈ ਅਣਹੋਣੀ ਘਟਨਾ ਹੋ ਜਾਂਦੀ ਹੈ, ਕੋਈ ਗੱਡੀ ਡਿੱਗ ਪੈਂਦੀ ਹੈ ਜਾਂ ਹੋਰ ਉਸ ਤਰ੍ਹਾਂ ਜਿਹੜੇ ਵਿਕਟਮ ਹੈ ਉਹਨਾਂ ਨੂੰ ਕਿਸ ਤਰ੍ਹਾਂ ਬਚਾਉਣਾ, ਉਹਦੇ ਬਾਰੇ ਟ੍ਰੇਨਿੰਗ ਦੇ ਮੋਕ ਡਰਿਲ ਕਰ ਰਹੇ ਜੀ।
ਕਿੰਨਾ ਟਾਈਮ ਚੱਲੇਗੀ ਟ੍ਰੇਨਿੰਗ?
ਇਹ ਟ੍ਰੇਨਿੰਗ ਚੱਲੇਗੀ ਜੀ ਹਜੇ ਘੰਟਾ ਅੱਧਾ ਘੰਟਾ, ਜਿਸ ਤਰ੍ਹਾਂ ਵੀ ਇਹਨਾਂ ਦੇ ਦੋ ਤਿੰਨ।
ਇਹ ਨਵੇਂ ਕਰਮਚਾਰੀ ਜਿਹੜੇ ਭਰਤੀ, ਉਹਨਾਂ ਨੂੰ ਟ੍ਰੇਨਿੰਗ ਮਿਲ ਰਹੀ ਹੈ ਜਾਂ ਇਹਨਾਂ ਦੀ ਮੌਕ ਡਰਿਲ ਚੱਲਦੀ ਰਹਿੰਦੀ ਹੈ?
ਨਹੀਂ, ਇਹ ਮੋਕ ਡਰਿਲ ਇਹਨਾਂ ਦੀ ਚੱਲਦੀ ਰਹਿੰਦੀ ਹੈ। ਇਹਨਾਂ ਦੇ ਕਮਾਂਡੈਂਟ ਸਾਹਿਬ ਆਏ, ਉਹਨਾਂ ਦੀ ਦੇਖ ਰੇਖ 'ਚ ਮੋਕ ਡਰਿਲ ਚੱਲਦੀ ਰਹਿੰਦੀ ਹੈ।
ਤੇ ਕਿਹੜੀ ਜਗ੍ਹਾ ਤੋਂ ਆਏ ਆ ਜੀ ਹੁਣੇ?
ਇਹ NDRF ਦੀ ਟੀਮ ਬਠਿੰਡਾ ਤੋਂ ਆਈ ਹੈ ਜੀ।